ਹਾਂਜੀ ਬਾਈ ਜੀ, ਅਸੀਂ ਗੁਰਦੁਆਰਾ ਗੋਬਿੰਦ ਘਾਟ ਤੋਂ ਤੁਰੇ ਸੀਗੇ ਤੇ 4 ਘੰਟਿਆਂ ਦਾ ਸਫ਼ਰ ਸਾਡਾ 150 ਕਿਲੋਮੀਟਰ ਦਾ ਤੈਅ ਹੋ ਚੁੱਕਿਆ ਤੇ ਹੁਣ ਅਸੀਂ ਬ੍ਰੇਕ ਲਾਈ ਆ ਗੁਰਦੁਆਰਾ ਨਗਰਾਸੂ ਦਮਦਮਾ ਸਾਹਿਬ। ਤੇ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਨਾਲੇ ਦਰਸ਼ਨ ਮੇਲੇ ਕਰਵਾਉਂਦੇ ਆ ਤੇ ਨਾਲੇ ਇਤਿਹਾਸ ਦੱਸਦੇ ਆ। ਖੋਲੋ ਬਾਈ ਜੀ ਧਰਤੀ। ਜੀ ਗੁਰਦੁਆਰਾ ਗੋਬਿੰਦ ਘਾਟ ਤੋਂ ਜਦੋਂ ਆਪਾਂ ਰਿਸ਼ੀਕੇਸ਼ ਨੂੰ ਜਾਂਦੇ ਆ, 300 ਕਿਲੋਮੀਟਰ ਦਾ ਸਫ਼ਰ ਹੈ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਆ, ਜਦੋਂ ਪਹਿਲਾਂ ਹਨਾ 26-27 ਸਾਲ ਪਹਿਲਾਂ ਦੀ ਗੱਲ ਆ, ਜਦੋਂ ਇਹ ਰੋਡ ਸਿੰਗਲ ਹੁੰਦਾ ਸੀਗਾ ਤੇ 16 ਤੋਂ 17 ਘੰਟੇ ਸਫ਼ਰ ਨੂੰ ਲੱਗਦੇ ਸੀਗੇ ਰਿਸ਼ੀਕੇਸ਼ ਤੋਂ ਗੁਰਦੁਆਰਾ ਗੋਬਿੰਦ ਘਾਟ ਤੱਕ। ਤੇ ਫਿਰ ਬਾਬਾ ਬੇਅੰਤ ਸਿੰਘ ਜੀ ਨੇ ਇਸ ਜਗ੍ਹਾ ਤੇ ਤੰਬੂ ਲਾ ਕੇ ਲੰਗਰ ਦੀ ਸ਼ੁਰੂਆਤ ਕੀਤੀ ਸੀਗੀ ਤੇ 1998 ਦੇ ਵਿੱਚ। ਤੇ ਉਸ ਤੋਂ ਬਾਅਦ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ 1999 ਦੇ ਵਿੱਚ। ਤੇ ਫਿਰ ਹੌਲੀ ਹੌਲੀ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਇਮਾਰਤਾਂ ਬਣੀਆਂ ਤੇ ਰਿਹਾਇਸ਼ ਦਾ ਪ੍ਰਬੰਧ ਵੀ ਹੋ ਗਿਆ। ਤੇ ਆਲੇ ਦੁਆਲੇ ਪਹਿਲਾਂ ਜੰਗਲ ਹੁੰਦਾ ਸੀ ਬਿਲਕੁਲ ਹੀ, ਤੇ ਹੁਣ ਆਲੇ ਦੁਆਲੇ ਹੋਟਲ ਵਗੈਰਾ ਕਾਫੀ ਬਣ ਗਏ ਨੇ, ਬਹੁਤ ਵਧੀਆ ਫੈਸਿਲਿਟੀ ਹੋ ਗਈ ਆ। ਤੇ ਬਾਕੀ ਹੁਣ ਸੰਗਤਾਂ ਦੇ ਸਹਿਯੋਗ ਨਾਲ ਹੀ ਲੰਗਰ ਚੱਲਦੇ ਨੇ ਤੇ ਇਮਾਰਤਾਂ ਬਣ ਰਹੀਆਂ ਨੇ। ਤੇ ਬਾਕੀ ਜੇ ਕਿਸੇ ਸੰਗਤ ਨੇ ਇਮਾਰਤਾਂ ਦੇ ਵਿੱਚ ਹਿੱਸਾ ਪਾਉਣਾ ਹੋਵੇ ਤਾਂ ਇੱਥੇ ਆ ਕੇ ਸੇਵਾ ਦੇ ਵਿੱਚ ਹਿੱਸਾ ਪਾ ਸਕਦਾ ਏ, ਤੇ ਜਾਂ ਇੱਥੇ ਦੀ ਮੈਨੇਜਮੈਂਟ ਦੇ ਨਾਲ ਕੰਟੈਕਟ ਕਰਕੇ ਸੇਵਾ ਪਾ ਸਕਦਾ। ਬਾਕੀ ਇਹਨਾਂ ਦਾ ਫੋਨ ਨੰਬਰ, ਲਿੰਕ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਦੋਸਤੋ, ਚਾਲੇ ਪਾਤੇ ਨੇ ਅਸੀਂ ਵਾਪਸੀ। ਹੁਣ ਰੁਕਾਂਗੇ ਅਸੀਂ ਨਗਰਾਸੂ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ। ਇਹਦੇ ਵਿੱਚ ਵੈਸੇ ਹੁਣ ਆਪਾਂ ਨੂੰ ਲੋੜ ਨਹੀਂ ਹੈਗੀ ਪੈਕਿੰਗ ਕਰਨ ਦੀ। ਭਾਜੀ ਆਜੋ, ਬੰਦੇ ਗਿਣਤੀ ਕਰ ਲਈਏ। ਲੋ ਬਾਈ ਜੀ, ਹੁਣ ਅਸੀਂ 12 ਵਜੇ ਪਹੁੰਚ ਜਾਂਗੇ ਭਾਜੀ ਆਪਾਂ। ਜਨਾਬ, ਅਸੀਂ 12 ਵਜੇ ਪਹੁੰਚ ਜਾਣਾ ਰਿਸ਼ੀਕੇਸ਼। ਉਸ ਤੋਂ ਬਾਅਦ ਆਪਣੇ ਕੋਲੇ ਕੱਲ ਦਾ ਸਾਰਾ ਦਿਨ ਪਿਆ ਨਾ, ਸਾਰਾ ਦਿਨ, ਕੱਲ ਨੂੰ ਸਾਰਾ ਦਿਨ ਆਪਾਂ ਕੀ ਕਰਨਾ ਬਾਈ ਜੀ? ਕਿਸੇ ਕੋਲੇ ਪਲਾਨ ਹੈਗਾ ਕੱਲ ਦਾ?
ਕੱਲ ਦਾ ਕਿਸੇ ਕੋਲ ਪਲਾਨ ਹੈਗਾ ਵਾਹਿਗੁਰੂ ਜੀ? ਉਹਨੂੰ ਪੈਰ ਪਾ ਦੇ ਉਹਦੇ ਗਲੇ 'ਚ।
ਇਹ ਤਾਂ ਹਜੇ ਯਾਰ ਪਲੈਨਿੰਗ ਕਰਕੇ ਦੱਸਣਗੇ।
ਉਹ ਇਹ ਆ ਸਾਡੀ ਕੁੜੀ ਕਹਿ ਰਹੀ ਆ ਕਿ ਉਤੋਂ ਪਹਾੜ ਦੇ ਉੱਤੋਂ ਥੱਲੇ ਸੁੱਟ ਦੋ।
ਅੱਛਾ, ਅਸੀਂ ਲਿਖ ਲੈਂਦੇ ਆ ਇਹ ਗੱਲ।
ਤਾਂ ਤੋਂ ਕਦੋਂ ਕੀ ਕਹਿੰਦੇ ਉਹਨੂੰ? ਬੰਜੀ ਜੰਪਿੰਗ ਕਹਿੰਦੀ ਕਰਾ ਦੋ।
ਠੀਕ ਆ, ਉਹ ਪੱਕਾ ਲਿਖ ਲਓ, ਲਿਖ ਲਓ।
ਤੇ ਯਾਨੀ ਕਿ ਇਹਨੂੰ ਆਪਾਂ ਪਹਾੜ ਤੋਂ ਸੁੱਟ ਦੇਣਾ ਹੈ। ਪਹਿਲਾਂ ਦੱਸ ਦੀ, ਆਪਾਂ ਪਿੱਛੋਂ ਧੱਕਾ ਲਾ ਦੇਣਾ ਹੈ।
ਠੀਕ ਆ। ਆ ਨਾਲ ਨਦੀ ਜਾਂਦੀ ਹੈ, ਉੱਥੇ ਹੀ ਜਾਣੀ ਹੈ ਰਿਸ਼ੀਕੇਸ਼।
ਇਹਨੇ ਤੁਹਾਨੂੰ ਨਾਲ ਲੈ ਕੇ ਜਾਣਾ।
ਮੈਂ ਅਜੇ ਆਪਣੀ ਇੰਸ਼ੋਰੈਂਸ ਨਹੀਂ ਕਰਾਈ ਹੈਗੀ, ਨਹੀਂ ਤਾਂ ਮੈਂ ਨਾਲ ਚੱਲ ਜਾਣਾ ਹੈਗਾ। ਤੁਸੀਂ ਕੋਈ ਗੱਲਬਾਤ ਸੁਣਾਓ।
ਮੈਨੂੰ ਬਹੁਤ ਵਧੀਆ ਯਾਤਰਾ ਦਾ, ਪਹਿਲੀ ਵਾਰ ਆਇਆ ਮੈਂ।
ਪਹਿਲੀ ਵਾਰੀ ਆਏ ਹੋ?
ਹਾਂ।
ਯਾਤਰਾ ਪੈਦਲ ਕੀਤੀ?
ਬਹੁਤ ਵਧੀਆ ਮੈਨੂੰ ਦਰਸ਼ਨ ਕਰਾਏ।
ਠੀਕ ਆ।
ਕੀਰਤਨ ਸੁਣਿਆ।
ਠੀਕ ਆ ਜੀ।
ਸੁਖਮਨੀ ਸਾਹਿਬ ਦਾ ਪਾਠ ਸੁਣਿਆ।
ਠੀਕ ਆ, ਆਨੰਦ ਆ ਗਿਆ ਪੂਰਾ?
ਹਾਂ, ਪੰਜ ਸਰਾਵਾਂ ਵੀ ਕੀਤੀਆਂ।
ਠੀਕ ਆ ਜੀ।
ਉਤੋਂ ਬਰਫ਼ ਦੇ ਵੀ ਆਨੰਦ ਦਵਾਏ ਪੂਰੇ ਬਾਬਾ ਜੀ ਨੇ।
ਦਵਾਏ। ਇਹ ਆ ਕਿ ਪੂਰਾ ਨਜ਼ਾਰਾ ਮਹਾਰਾਜ ਦੇ ਦਰਸ਼ਨਾਂ ਦਾ।
ਕਿਆ ਬਾਤ। ਚਲੋ ਬਾਬਾ ਜੀ, ਤੁਸੀਂ ਕੀ ਕਹੋਗੇ?
ਹਾਂ, ਬਿਲਕੁਲ ਠੀਕ ਠਾਕ, ਮੱਥਾ ਟੇਕ ਆਏ।
ਹਾਂਜੀ।
ਬਰਫ਼ ਪੈਂਦੀ ਵੇਖ ਲਈ ਆ।
ਠੀਕ ਹੈ ਜੀ। ਕੋਈ ਥਕਾਵਟ ਮਹਿਸੂਸ ਤਾਂ ਨਹੀਂ ਹੋਈ?
ਥਕਾਵਟ ਤੇ ਚੱਲਦੀ ਰਹਿਣੀ, ਥਕਾਵਟ ਦੀ।
ਆ ਬਾਈ, ਜਥੇਦਾਰ ਸਾਹਿਬ, ਤੁਸੀਂ ਦੱਸੋ ਕੀ ਕਹੋਗੇ?
ਬਸ ਜੀ।
ਤੁਸੀਂ ਤਾਂ ਰਹਿ ਗਏ, ਮੈਂ ਤੁਹਾਨੂੰ ਭੁੱਲ
ਸਾਰੀ ਸੰਗਤ ਬੜੇ ਵਧੀਆ ਦਰਸ਼ਨ ਕਰਕੇ ਆਈ ਆ।
ਠੀਕ ਆ।
ਬਾਬਾ ਜੀ ਆਪ ਲੈ ਕੇ ਗਏ ਸੰਗਤ ਨੂੰ।
ਠੀਕ ਆ ਜੀ।
ਅਸੀਂ ਕੌਣ ਹੁੰਦੇ ਕਿਸੇ ਨੂੰ ਖੜਨ ਵਾਲੇ?
ਠੀਕ ਆ ਜੀ।
ਇਹ ਤੇ ਬਾਬਾ ਜੀ ਦੀ ਕਿਰਪਾ, ਉਹਨਾਂ ਸਾਰੀ ਸੰਗਤ ਨੂੰ ਬੜੇ ਵਧੀਆ ਦਰਸ਼ਨ ਦਿੱਤੇ ਆ।
ਤੁਸੀਂ ਬਾਈ ਜੀ ਕੀ ਕਹਿਣਾ ਚਾਹੋਗੇ? ਇਹ ਸਾਡੇ
ਇਹਨਾਂ ਦੀ ਦਾੜ੍ਹ ਦੁਖਦੀ ਹੈ ਮੇਰੇ ਖਿਆਲ ਨਾਲ ਇੱਕ ਬੰਦੇ ਦੀ।
ਇਹ ਸੰਗਦੇ ਨੇ ਦੋਨੋਂ ਮੁੰਡੇ ਸਾਡੇ, ਬੀਬੇ ਨੇ। ਇੱਕ ਮੁੰਡੇ ਨੇ ਸਾਡੇ ਨੇ ਅੱਖਾਂ ਬੰਦ ਕਰ ਲਈਆਂ ਵੀ ਇਹਨਾਂ ਨੂੰ ਲੱਗੂਗਾ ਵੀ ਸੁੱਤਾ ਪਿਆ, ਖਰਾਟੇ ਵੀ ਮਾਰਨ ਲੱਗ ਗਿਆ। ਦੇਖੋ ਮੁੱਛਾਂ ਲਾਉਂਦਾ ਖਰਾਟੇ ਮਾਰ ਮਾਰ ਕੇ। ਇਹਨੂੰ ਨੀਂਦ ਨੂੰਦ ਕੋਈ ਨਹੀਂ ਆਈ, ਇਹ ਸੰਗਦਾ ਕੈਮਰੇ ਮੂਹਰੇ ਹੁਣ। ਤੇ ਤੁਸੀਂ ਭਾਜੀ ਕੀ ਕਹਿਣਾ ਚਾਹੋਗੇ?
ਸ੍ਰੀ ਹੇਮਕੁੰਟ ਸਾਹਿਬ ਜੀ ਦੇ ਬਹੁਤ ਵਧੀਆ ਦਰਸ਼ਨ ਹੋਏ ਸਾਡੇ।
ਜੀ।
ਜੱਥੇ ਨਾਲ ਆਏ ਸੀਗਾ। ਹਾਂਜੀ। ਸਾਰਾ ਹੀ ਜੱਥਾ ਬੜਾ ਵਧੀਆ ਪਰਿਵਾਰਕ ਮਾਹੌਲ ਸਾਡਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਸ 'ਚ ਆਪਾਂ ਰਲ ਮਿਲ ਕੇ ਬੜੇ ਸੋਹਣੇ ਦਰਸ਼ਨ ਕੀਤੇ ਨੇ।
ਠੀਕ ਹੈ ਜੀ।
ਤੇ ਬਾਕੀ ਕੋਈ ਥਕਾਵਟ ਜ਼ਿਆਦਾ ਮਹਿਸੂਸ ਨਹੀਂ ਹੋਈ।
ਠੀਕ ਹੈ ਜੀ। ਧਿਆਨ ਨਹੀਂ ਰੱਖਿਆ, ਇਹਨਾਂ ਦਾ ਗੋਡਾ ਦੁਖਣ ਲਾਤਾ, ਤੁਸੀਂ ਸਿੱਟਤਾ ਹੀ?
ਸਿੱਟਿਆ ਨਹੀਂ ਗਾ ਜੀ, ਉਹਦੇ ਹੁਣ ਚੜ੍ਹਾਈ ਜ਼ਿਆਦਾ ਕਰਕੇ ਹੋਣ ਲੱਗ ਪਿਆ, ਦੁਖਣ ਲੱਗ ਪਿਆ।
ਅੱਛਾ, ਚੜ੍ਹਾਈ ਨਾਲ ਦੁਖਣ ਲੱਗਿਆ ਜੀ। ਠੀਕ ਆ, ਚਲੋ ਵਧੀਆ ਯਾਤਰਾ ਹੋ ਗਈ ਜੀ, ਕੋਈ ਤੰਗੀ ਪਰੇਸ਼ਾਨੀ? ਚੜ੍ਹਦੀ ਕਲਾ। ਤੁਸੀਂ ਕੀ ਕਹਿਣਾ ਚਾਹੋਗੇ ਮਾਤਾ ਜੀ?
ਅਸੀਂ ਸਭ ਤੋਂ ਪਹਿਲਾਂ ਤੇ ਮਾਲਕ ਦਾ ਸ਼ੁਕਰ ਕਰਦੇ ਹਾਂ।
ਠੀਕ ਹੈ।
ਸ਼ੁਕਰ ਆ ਉਹਨੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ।
ਠੀਕ ਹੈ ਜੀ।
ਅਸੀਂ ਬਹੁਤ ਸੋਹਣੇ ਦਰਸ਼ਨ ਕੀਤੇ ਆ।
ਠੀਕ ਹੈ ਜੀ।
ਯਾਤਰਾ ਵੀ ਸਾਡੀ ਬਹੁਤ ਸੋਹਣੀ, ਬਹੁਤ ਸੋਹਣੀ ਯਾਤਰਾ ਹੋਈ ਹੈ, ਸ਼ੁਕਰ ਹੈ ਮਾਲਕ ਦਾ।
ਠੀਕ ਹੈ ਜੀ। ਤੁਸੀਂ ਬਾਈ ਜੀ ਕੀ ਕਹਿਣਾ ਚਾਹੋਗੇ?
ਹਾਂ ਭਾਈ, ਮੇਰੀ ਵਾਈਫ ਆ।
ਉਹ ਤਾਂ ਪਤਾ ਸਾਰਿਆਂ ਨੂੰ ਯਾਰ, ਕੋਲੇ ਬੈਠੀ ਆ ਯਾਰ, ਚੂੜਾ ਪਾ ਕੇ ਕੋਲੇ ਬੈਠੀ ਆ। ਗੱਲ ਕੱਟ ਦੂੰਗਾ।
ਕੱਟ ਦੋ।
ਚਲੋ ਮੈਂ ਦੁਬਾਰਾ ਫਿਰ ਸ਼ੁਰੂ ਕਰਦਾ। ਹਾਂਜੀ ਬਾਈ ਜੀ, ਦੱਸੋ ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਰਿਹਾ ਬਾਈ।
ਠੀਕ ਆ। ਤੁਹਾਡੀ ਤਾਂ ਮੈਂ ਉਹ ਵੀਡੀਓ ਐਡਿਟ ਕਰਕੇ ਪਾਉਂ, ਚੁੱਭੀਆਂ ਲਾਉਂਦਿਆਂ ਦੀ ਕੋਈ ਗੱਲ ਨਹੀਂ ਉਹਦੇ ਵਿੱਚ।
ਹੈਗੀ ਨਹੀਂ ਐਡੀ।
ਕੋਈ ਗੱਲ ਨਹੀਂ। ਤੁਸੀਂ ਭਾਜੀ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਜ਼ਾ ਆਇਆ ਜੀ, ਬਹੁਤ ਆਨੰਦ ਆਇਆ। ਆਪਾਂ ਵੱਧ ਤੋਂ ਵੱਧ ਆਹੀ ਕਹਿਣਾ ਚਾਹਾਂਗੇ ਸਭ ਨੂੰ ਕਿ ਆਪ ਵੀ ਆਓ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ।
ਠੀਕ ਆ ਜੀ।
ਤੇ ਦਰਸ਼ਨ ਕਰਵਾਓ ਮਹਾਰਾਜ ਜੀ ਦੇ।
ਤੁਸੀਂ ਕੀ ਕਹੋਗੇ ਜੀ?
ਬਹੁਤ ਵਧੀਆ ਲੱਗਿਆ। ਦਸ਼ਮੇਸ਼ ਪਿਤਾ ਜੀ ਦੇ ਦਰਸ਼ਨ ਕਰਕੇ ਉੱਤੇ ਬਹੁਤ ਸਕੂਨ ਮਿਲਿਆ।
ਠੀਕ ਹੈ ਜੀ।
ਇਹ ਨੇ ਆਪਣੇ ਗੱਡੀ ਦੇ ਪਾਇਲਟ ਤੇ ਬਾਕੀ ਆ ਜਾਓ।
ਅੰਕਲ ਜੀ, ਸਤਿ ਸ੍ਰੀ ਅਕਾਲ। ਕਿੱਦਾਂ ਦੀ ਯਾਤਰਾ ਹੋਈ ਜੀ ਤੁਹਾਡੀ? ਕੋਈ ਕਮੀ ਪੇਸ਼ੀ? ਯਾਤਰਾ ਸਾਰੀ ਪੈਦਲ?
ਪੈਦਲ ਪੈਦਲ।
ਠੀਕ ਹੈ ਜੀ, ਠੀਕ ਆ। ਕੀ ਕਹਿਣਾ ਚਾਹੋਗੇ ਤੁਸੀਂ ਆਂਟੀ ਜੀ?
ਬਸ ਸਭ ਆਉਣ, ਯਾਤਰਾ ਕਰਨ ਆਪਣੀ, ਵਧੀਆ ਵਧੀਆ ਯਾਤਰਾ ਹੋਵੇ।
ਹਾਂਜੀ।
ਸਭ ਦੀ ਯਾਤਰਾ ਸਫਲ ਹੋਵੇ।
ਠੀਕ ਹੈ ਜੀ। ਤੁਸੀਂ ਲੁਧਿਆਣੇ ਤੋਂ ਹੀ ਰਹਿਣ ਵਾਲੇ?
ਹਾਂਜੀ, ਲੁਧਿਆਣੇ।
ਠੀਕ ਹੈ ਜੀ। ਤੇ ਤੁਹਾਡਾ ਕਿਵੇਂ ਫਿਰ ਇੱਧਰ ਦਾ ਬਣਿਆ ਆਉਣ ਦਾ ਪਲਾਨ?
ਸਾਡੀ ਸੰਗਤ ਆਈ ਸੀ ਅੰਮ੍ਰਿਤਸਰ ਤੋਂ।
ਠੀਕ ਹੈ ਜੀ।
ਤੇ ਉਹਨਾਂ ਦੇ ਨਾਲ ਫਿਰ ਸਾਡਾ ਵੀ ਬਣ ਗਿਆ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਗੱਲ ਕਰਕੇ। ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਵਧੀਆ ਯਾਤਰਾ ਹੋਈ।
ਹਾਂਜੀ।
ਬਾਬਾ ਜੀ ਨੇ ਲਿਆਂਦਾ।
ਠੀਕ ਹੈ। ਤੁਸੀਂ ਵੀ ਅੰਮ੍ਰਿਤਸਰ ਤੋਂ ਜੀ?
ਹਾਂਜੀ।
ਠੀਕ ਹੈ।
ਅੰਮ੍ਰਿਤਸਰ।
ਠੀਕ ਆ। ਤੁਹਾਨੂੰ ਕਿੱਦਾਂ ਦਾ ਲੱਗਿਆ ਯਾਤਰਾ ਕਰਕੇ? ਠੀਕ ਆ। ਤੇ ਕੀ ਕਹਿਣਾ ਚਾਹੋਗੇ ਤੁਸੀਂ?
ਤੇ ਬਾਬਾ ਜੀ ਫਿਰ ਬੁਲਾਣ।
ਸਾਰੇ ਜਾਣੇ ਯਾਤਰਾ ਕਰਨ, ਬਹੁਤ ਵਧੀਆ ਵਧੀਆ।
ਪਰ ਤੁਸੀਂ ਨਾ ਘੋੜੇ ਤੇ ਯਾਤਰਾ ਕੀਤੀ ਆ ਮੇਰੇ ਹਿਸਾਬ ਨਾਲ, ਮੈਂ ਤੁਹਾਨੂੰ ਦੇਖਿਆ।
ਉਹ ਥੋੜੇ ਜਿਹੇ ਫਿਰ ਹੋ ਜਾਂਦਾ ਹੁੰਦਾ।
ਥੱਕ ਗਏ ਸੀਗੇ?
ਹਾਂਜੀ।
ਯਾਤਰਾ ਵਧੀਆ ਹੋ ਗਈ?
ਯਾਤਰਾ ਵਧੀਆ ਹੋਈ।
ਠੀਕ ਆ। ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਵਧੀਆ ਯਾਤਰਾ ਹੋ ਗਈ। ਤੁਸੀਂ ਵੀ ਅੰਮ੍ਰਿਤਸਰ ਸਾਹਿਬ ਤੋਂ?
ਹਾਂਜੀ, ਅੰਮ੍ਰਿਤਸਰ ਤੋਂ।
ਠੀਕ ਹੈ। ਪਹਿਲਾਂ ਕਿੰਨੀ ਵਾਰੀ ਆਏ ਤੁਸੀਂ ਜੀ?
ਪਹਿਲੀ ਵਾਰ, ਇੱਕ ਐਸੇ ਪਹਿਲੀ ਵਾਰ ਆਈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ ਜੀ?
ਬਹੁਤ ਵਧੀਆ ਜੀ, ਬਹੁਤ ਕਾਇਮ ਹੈ।
ਕਿੱਦਾਂ ਦੀ ਯਾਤਰਾ ਰਹੀ ਤੁਹਾਡੀ ਜੀ?
ਤਾਂ ਬਹੁਤ ਵਧੀਆ ਰਹੀ ਹੈ ਜੀ।
ਠੀਕ ਹੈ ਜੀ। ਕੋਈ ਕਮੀ ਪੇਸ਼ੀ, ਕੋਈ ਥਕਾਵਟ?
ਕੋਈ ਕਮੀ ਪੇਸ਼ੀ ਨਹੀਂ, ਕੋਈ ਥਕਾਵਟ ਨਹੀਂ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਸੰਗਤ ਨੂੰ ਤੁਸੀਂ?
ਸੰਗਤ ਨੂੰ ਕਹਿਣਾ ਚਾਹਾਂਗਾ ਕਿ ਚਲੋ ਸੰਗਤ ਆਵੇ, ਲੇਕਿਨ ਇਹ ਬਰਸਾਤ ਦਾ ਮੌਸਮ ਵੇਖ ਕੇ ਉਹਦੇ ਹਿਸਾਬ ਨਾਲ ਆਪਣਾ ਸਮਾਨ ਜੋ ਵੀ ਹੈ ਲੈ ਕੇ ਆਉਣ।
ਹਾਂਜੀ, ਹਾਂਜੀ, ਸਨੋ ਵਗੈਰਾ ਵੀ ਪੈਂਦੀ ਹੈ ਨਾ?
ਸਨੋ ਵਗੈਰਾ, ਬਰਫ਼ ਵੀ ਬਹੁਤ ਪਈ ਆ।
ਹਾਂਜੀ।
ਤੇ ਬੀਬੀਆਂ ਆਪਣੇ ਪੈਰਾਂ ਦੇ ਨਹੁੰ ਕੱਟ ਕੇ ਆਉਣ, ਪਤਾ ਲੱਗਾ ਤੇ ਕਹਿੰਦੇ ਸਾਨੂੰ ਅਗਲੇ ਬੂਟ ਬੜੇ ਚੁੱਭਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਗੱਲ ਆਪਾਂ ਜ਼ਰੂਰ ਲਿਖਾਂਗੇ ਵੀ ਤੇ
ਆਪਣੇ ਹੱਥਾਂ ਪੈਰਾਂ ਦੇ ਨਹੁੰ ਕੱਟ ਕੇ ਆਉਣ।
ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਧੰਨਵਾਦ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਯਾਤਰਾ ਹੋਈ ਜੀ ਸਾਡੀ।
ਠੀਕ ਆ। ਤੁਹਾਡੀ ਵੀ ਸਾਰੀ ਪੈਦਲ ਯਾਤਰਾ ਸੀਗੀ?
ਨਹੀਂ, ਇੱਕ ਘੋੜੇ ਤੇ ਸੀ।
ਠੀਕ।
ਮੈਂ ਤੇ ਮੇਰੇ ਬੇਟੇ ਦੀ ਬਸ, ਇਹਦੇ ਕਰਕੇ ਘੋੜਾ।
ਮੈਂ ਤੁਹਾਡੀ ਵੀਡੀਓ ਘੋੜੇ ਵਾਲੀ ਬਣਾਈ ਸੀ ਤਾਂ ਤੁਸੀਂ ਮੰਨੇ ਹੋ, ਤੁਸੀਂ ਮੰਨਣਾ ਨਹੀਂ ਸੀ।
ਨਹੀਂ, ਮੈਂ ਮੰਨ ਗਈ ਸੀ।
ਠੀਕ ਆ।
ਬੇਟੇ ਕਰਕੇ ਘੋੜਾ।
ਯਾਤਰਾ ਕਿੱਦਾਂ ਦੀ ਰਹੀ ਤੁਹਾਡੀ?
ਬਹੁਤ ਵਧੀਆ।
ਥੱਕੇ ਤਾਂ ਨਹੀਂ ਤੁਸੀਂ ਬਿਲਕੁਲ?
ਨਹੀਂ ਨਹੀਂ, ਥੱਕੇ।
ਐ ਚੜ੍ਹਦੀ ਕਲਾ 'ਚ।
ਘੋੜਾ ਕਰਾਤਾ।
ਅੱਛਾ, ਇਹਨਾਂ ਨੇ ਕਰਵਾਇਆ ਤਾਂ। ਅੱਛਾ, ਨਾਮ ਤੁਹਾਡਾ ਲਾਤਾ ਵੀ ਬੇਟੇ ਲਈ ਕਰਵਾਇਆ।
ਹਾਂਜੀ, ਮੈਂ ਤੇ ਹਾਂਜੀ।
ਬੈਠਣਾ ਆਪ ਸੀਗਾ। ਦੇਖ ਲਓ, ਪੋਲ ਪੋਲ ਖੁੱਲ ਗਈ।
ਮੈਂ ਤੇ ਕਹਿਣ ਡਿਆ ਸੀ ਕਿ ਮੈਂ ਨਹੀਂ ਕਰਨਾ।
ਠੀਕ ਆ, ਵੈਰੀ ਗੁੱਡ। ਦੇਖ ਲਓ, ਬੱਚੇ ਰੱਬ ਦਾ ਰੂਪ ਹੁੰਦੇ ਆ। ਸੱਚ ਬੋਲਿਆ ਵੀ ਮੰਮਾ ਨੇ ਮੇਰਾ ਬਹਾਨਾ ਲਾ ਕੇ ਘੋੜਾ ਕੀਤਾ ਤੇ।
ਇਹਨੇ ਕਿਹਾ ਨਹੀਂ, ਮੈਂ ਕਿਹਾ ਸੀ।
ਠੀਕ ਆ।
ਤੇ ਫਿਰ ਮੈਂ ਕਿਹਾ, ਸਾਰੇ ਕਹਿੰਦੇ ਨਹੀਂ ਛੋਟਾ ਬੱਚਾ ਕਰਾ ਦੇ, ਫਿਰ ਮੈਂ ਚੱਲ ਕਰਾ ਦੇਣੀ, ਤੇਰੇ ਕਰਕੇ ਮੈਂ ਵੀ ਬਹਿ ਜਾਂਗੀ।
ਕਿਹਦਾ ਸੱਚ ਮੰਨੀਏ ਦੱਸੋ?
ਚਲੋ, ਬਹੁਤ ਵਧੀਆ ਲੱਗਿਆ। ਸੋ ਆਂਟੀ ਜੀ ਨਾ ਸਾਡੇ ਜਾਣ ਕੇ ਅੱਖਾਂ ਬੰਦ ਕਰਕੇ ਸੌਂ ਗਏ ਵੀ ਗੱਲ ਨਾ ਕਰਨੀ ਪਵੇ।
ਨਹੀਂ, ਮੈਂ ਜਦੋਂ ਵੀ ਸਫ਼ਰ ਕਰਾਂ ਨਾ, ਮੈਂ ਸੋ ਕੇ ਹੀ ਪੂਰਾ ਕਰਦੀ ਹੁੰਦੀ
ਤੇ ਤੁਹਾਡੀ ਯਾਤਰਾ ਵਧੀਆ ਰਹੀ ਆਂਟੀ ਜੀ?
ਵਧੀਆ ਵਧੀਆ ਯਾਤਰਾ।
ਤੇ ਕੋਈ ਥਕਾਵਟ ਤਾਂ ਨਹੀਂ ਹੋਈ?
ਹੁਣ ਨਹੀਂ, ਹੁਣ ਠੀਕ ਆ। ਉਹ ਤੁਰਦਿਆਂ ਤੇ ਥੋੜੀ ਬਹੁਤੀ ਥਕਾਵਟ ਰਹਿੰਦੀ ਹੈ।
ਅੰਕਲ ਜੀ ਨੂੰ ਕੀ ਪੁੱਛੀਏ? ਹਾਂਜੀ। ਅੱਛਾ, ਆਂਟੀ ਜੀ, ਤੁਹਾਡੀ ਏਜ ਕਿੰਨੀ ਆ?
ਮੇਰੀ ਹੈਗੀ ਹੈ 60 ਸਾਲ ਹੈ।
ਇਹ ਮੰਨ ਸਕਦੇ ਆ, ਇੰਨੇ ਕੁ ਦੇ ਨੇੜੇ ਤੇੜੇ ਹੋਣਗੇ ਨਾ।
ਨਹੀਂ, ਇੱਕ ਮਾਸਾ ਵੱਧ ਭਾਵੇਂ ਹੋਣ, ਘੱਟ ਨਹੀਂ ਹੈਗੀ 60
ਆਂਟੀ ਜੀ ਨੇ- ਹਾਂ, ਫੇਰ ਠੀਕ।
ਮੇਰੀ ਦੱਸਣ ਡਈ ਜੀ।
ਅੱਛਾ, ਤੁਹਾਡੀ ਦੱਸ ਰਿਹਾ।
ਇਹਨਾਂ ਦੀ ਪੂਰੀ 60 ਆ।
ਮੇਰੀ ਏਜ ਦੱਸਣ ਡਈ ਕਿ ਇਹਨਾਂ ਦੀ ਏਜ 60 ਸਾਲ ਆ।
ਅੱਛਾ, ਫਿਰ ਆਂਟੀ ਜੀ ਦੀ ਕਿੰਨੀ?
ਮੇਰੀ ਹੈਗੀ ਆ ਹੈਂ, 58। ਨਹੀਂ, ਇੱਕ ਸਾਲ 2 ਮਹੀਨੇ ਛੋਟੀ ਮੈਂ, ਮਤਲਬ ਵੀ ਸਾਲ ਹੀ ਛੋਟੀ ਸਮਝ ਲਓ।
ਯਾਨੀ ਕਿ ਯਾਤਰਾ ਤੁਹਾਡੀ ਵਧੀਆ ਹੋ ਗਈ। ਤੇ ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਯਾਤਰਾ ਬਾਰੇ? ਤੁਹਾਡੀ ਯਾਤਰਾ ਕਿੱਦਾਂ ਦੀ ਹੋਈ?
ਬਹੁਤ ਵਧੀਆ ਹੀ
ਵਧੀਆ ਹੋਈ ਹੈ ਜੀ, ਥਕਾਵਟ ਤਾਂ ਨਹੀਂ ਮਹਿਸੂਸ ਹੋਈ ਥੋੜੀ ਬਹੁਤੀ। ਤੁਹਾਡੀ ਆਂਟੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੀ ਬਹੁਤ ਵਧੀਆ ਯਾਤਰਾ।
ਕੋਈ ਥਕਾਵਟ ਤਾਂ ਨਹੀਂ ਹੋਈ?
ਨਾ, ਕੋਈ ਥਕਾਵਟ ਨਹੀਂ।
ਚੜ੍ਹਦੀ ਕਲਾ।
ਮੇਰੀ ਹੈਗੀ ਇੱਕ ਘੱਟ 60।
ਠੀਕ ਆ। ਤੇ ਤੁਸੀਂ ਭਾਜੀ ਕੀ ਕਹਿਣਾ ਚਾਹੋਗੇ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ।
ਹਾਂਜੀ।
ਠੀਕ ਹੈ ਜੀ, ਕੀ ਕਰਦੇ ਹੋ ਤੁਸੀਂ?
ਇਹ ਤੂੰ 56 ਸਾਲ।
ਮੈਂ ਕੁਛ ਨਹੀਂ, ਵਿਹਲਾ।
ਵਿਹਲੇ ਹੋ, ਪੜ੍ਹਦੇ ਨਹੀਂ?
3 ਸਾਲ।
ਪੜ੍ਹ ਚੁੱਕਿਆ ਮੈਂ।
ਅੱਛਾ, ਹੋਰ ਕੀ ਕਰਦੇ ਹੋ ਅੱਗੇ ਹੁਣ?
ਸੋਚਦੇ ਪਏ ਹਾਂ।
ਯਾਤਰਾ ਕਿੱਦਾਂ ਦੀ ਰਹੀ ਤੁਹਾਡੀ?
ਯਾਤਰਾ ਬਹੁਤ ਵਧੀਆ ਰਹੀ।
ਚੜ੍ਹਦੀ ਕਲਾ।
ਹਾਂਜੀ।
ਘੋੜਾ ਤਾਂ ਨਹੀਂ ਲਿਆ ਤੁਸੀਂ?
ਨਾ ਨਾ।
ਪੱਕੀ ਗੱਲ ਆ? ਮੈਂ ਪੁੱਛ ਲੈਣਾ ਕਿਸੇ ਤੋਂ, ਆ ਭਾਈ ਨੇ ਘੋੜਾ ਤਾਂ ਨਹੀਂ ਲਿਆ ਸੀਗਾ?
ਨਹੀਂ, ਇਹ ਤੇ ਤੁਰ ਕੇ ਆਏ ਆ।
ਫਿਰ ਮੰਨ ਲੈਂਦੇ ਆ। ਕੋਈ ਥਕਾਵਟ ਥਕੂਵਟ ਤਾਂ ਨਹੀਂ ਆਉਂਦੇ ਜਾਂਦਾ ਦੇ ਵਿਸ਼ੇ ਦੇ ਵਿੱਚ ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤ ਨੂੰ ਇਹੀ ਕਹਿਣਾ ਵੀ ਡਾਕਟਰ ਲੋਕ ਕਹਿੰਦੇ ਨੇ ਕਿ ਗਲੂਕੋਜ਼ ਲੈ ਕੇ ਜਾਓ, ਉਹ ਨਾ ਲੈ ਕੇ ਜਾਓ, ਕਿਉਂਕਿ ਡਾਕਟਰ ਮਨਾ ਕਰਦੇ ਕਿ ਬਾਅਦ ਚ ਚੈਸਟ 'ਚ ਪੇਨ ਹੁੰਦੀ ਆ।
ਹਾਂਜੀ।
ਗਲੂਕੋਜ਼ ਖਾਣ ਨਾਲ।
ਠੀਕ ਆ।
ਹਾਂਜੀ।
ਕਾਜੂ ਬਦਾਮ।
ਯਾਨੀ ਕਿ ਕਾਜੂ ਬਦਾਮ ਖਾਓ ਤੇ ਲੇਜ ਛੱਡ ਦੋ, ਤੇ ਇੱਕ ਕੀ ਸੀ ਉਹ, ਮੋਮੋਸ। ਮੋਮੋਸ।
ਮੋਮੋਸ ਲੈ ਕੇ।
ਠੀਕ ਆ। ਇਹ ਸਾਡੇ ਭਾਜੀ ਨੇ, ਕੀ ਨਾਮ ਨੇ ਇਹਨਾਂ ਦਾ? ਆਕਾਸ਼ਦੀਪ ਸਿੰਘ। ਤੁਸੀਂ ਜਕਾਰਾ ਲਾਉਣਾ, ਸਾਰਿਆਂ ਨੇ ਜਵਾਬ ਦੇਣਾ।
ਬਲੇ ਸੋਨਹਾ।
ਸਤਿ ਸ੍ਰੀ ਅਕਾਲ। ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਤੇ ਕਿਵੇਂ ਹੋ, ਠੀਕ ਹੋ ਸਾਰੇ? ਉਮੀਦ ਆ ਸਾਰੇ ਸੈੱਟ ਹੀ ਹੋਵੋਗੇ।
ਹਾਂਜੀ ਜੀ, ਕਿਰਪਾ ਜੀ।
ਆਪਾਂ ਵੀ ਸੈੱਟ ਆ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਤੇ ਗੁੱਸਾ ਤਾਂ ਨਹੀਂ ਕਰਦੇ ਕਿਸੇ ਗੱਲ ਦਾ?
ਨਹੀਂ, ਗੁੱਸਾ ਕਾਹਦਾ ਕਰਨਾ?
ਦੱਸ ਦਿਓ ਜੇ ਕੋਈ ਗੁੱਸਾ ਕਰਦਾ।
ਨਾ ਨਾ ਨਾ, ਤੁਹਾਡੀ ਮੂੰਗਫਲੀ ਇਕੱਠੀ ਕਰਾਉਣ ਡੇ ਆ।
ਤੇ ਬਾਈ ਜੀ, ਸਾਰੀ ਸੰਗਤ ਨਾਲ ਸਾਡੀ ਇੰਟਰੋਡਕਸ਼ਨ ਕਰਵਾਤੀ ਆ, ਤੇ ਬਹੁਤ ਪਿਆਰੀ ਸੰਗਤ ਸੀ, 30 ਜਣਿਆਂ ਦਾ ਜਥਾ ਸੀਗਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੇ ਬਹੁਤ ਵਧੀਆ ਯਾਤਰਾ ਹੋਈ ਤੇ ਸੰਗਤ ਨੇ ਪੂਰਾ ਸਾਥ ਦਿੱਤਾ। ਸਾਡੇ ਜਥੇਦਾਰ ਭਾਈ ਅਮਰੀਕ ਸਿੰਘ ਤੇ ਭਾਈ ਜਸਪਾਲ ਸਿੰਘ ਜੀ, ਜਿਨ੍ਹਾਂ ਦੀ ਅਗਵਾਈ ਹੇਠ ਸਾਰਾ ਜਥਾ, ਸਾਰੀ ਸੰਗਤ ਇਕੱਠੀ ਹੋ ਕੇ ਤੇ ਇਹਨਾਂ ਦੇ ਨਾਲ ਆਈ ਸੀਗੀ। ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਵੀ ਹਰ ਸਾਲ ਆਉਂਦੇ, ਯਾਨੀ ਕਿ ਇਹਨਾਂ ਦਾ ਟਾਰਗੇਟ ਹੁੰਦਾ ਵੀ ਹਰ ਸਾਲ ਜਾਇਆ ਜਾਵੇ ਸੰਗਤ ਨੂੰ।
ਕਮਲੀ ਜੀ ਬੋਲੀ ਜਾਂਦੀ ਹੈ। ਹਰ ਸਾਲ ਸੰਗਤ ਨੂੰ ਲੈ ਕੇ ਆਉਂਦੇ ਨੇ ਨਾ, ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਤੇ ਬਾਕੀ ਸੰਗਤ ਨੇ ਤੁਹਾਨੂੰ ਦੱਸ ਦਿੱਤਾ ਆਪਣਾ ਜੋ ਉਹਨਾਂ ਦਾ ਸੀਗਾ।
ਦੋਸਤੋ, ਗੁਰਦੁਆਰਾ ਗੋਬਿੰਦ ਘਾਟ ਤੋਂ ਜਾਂ ਗੁਰਦੁਆਰਾ ਰਿਸ਼ੀਕੇਸ਼ ਤੋਂ ਤੁਸੀਂ ਵਨ ਵੇ ਦੀ ਟੈਕਸੀ ਬੁੱਕ ਕਰਨ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਰ ਤਰ੍ਹਾਂ ਦੀਆਂ ਗੱਡੀਆਂ ਨੇ ਸਾਡੇ ਕੋਲੇ ਅਵੇਲੇਬਲ, ਚਾਹੇ ਹੋਵੇ ਇਨੋਵਾ, ਚਾਹੇ ਹੋਵੇ ਟੈਂਪੂ ਟਰੈਵਲਰ। ਦੋਸਤੋ, ਸਾਡਾ ਨੰਬਰ ਹੈ 9914907582। ਦੋਸਤੋ, ਜੇ ਪੂਰੇ ਪੰਜਾਬ ਦੇ ਵਿੱਚੋਂ ਤੁਸੀਂ ਕਿਤੋਂ ਗੱਡੀ ਬੁੱਕ ਕਰਨੀ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਪੂਰੀ ਯਾਤਰਾ ਦੇ ਲਈ, ਜਿਵੇਂ 7-8 ਦਿਨ ਦੀ ਯਾਤਰਾ ਹੁੰਦੀ ਹੈ, ਜਾਂ ਤੁਸੀਂ ਵਨ ਵੇ ਦੇ ਲਈ ਵੀ ਟੈਕਸੀ ਬੁੱਕ ਕਰ ਸਕਦੇ ਹੋ ਗੁਰਦੁਆਰਾ ਗੋਬਿੰਦ ਘਾਟ ਤੱਕ, ਜਾਂ ਸੰਗਤ ਨਾ ਟ੍ਰੇਨ ਦੇ ਵਿੱਚ ਆਉਂਦੀ ਹੈ ਰਿਸ਼ੀਕੇਸ਼ ਤੱਕ, ਉੱਤੋਂ ਤਾਂ ਫਿਰ ਟੈਕਸੀਆਂ ਜਾਂਦੀਆਂ ਨੇ, ਤੁਸੀਂ ਉੱਥੋਂ ਵੀ ਸਾਤੋਂ ਗੁਰਦੁਆਰਾ ਰਿਸ਼ੀਕੇਸ਼ ਤੋਂ ਗੁਰਦੁਆਰਾ ਗੋਬਿੰਦ ਘਾਟ ਤੱਕ ਵੀ ਟੈਕਸੀ ਬੁੱਕ ਕਰਵਾ ਸਕਦੇ ਹੋ। ਬਾਕੀ ਤੁਹਾਨੂੰ ਇਹ ਬਲੌਗ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਕਰ ਦਿਓ ਦੱਬ ਕੇ।
ਲਾ ਦਿਓ ਜੈਕਾਰਾ ਇੱਕ ਹੋਰ, ਦੇਖੀ ਜਾਓ।
ਬੋਲੇ ਸੋ ਨਿਹਾਲ।